ਸਰਦਾਰ ਕੰਵਰ ਅਜੀਤ ਸਿੰਘ ਜੀ ਦਾ। ਹੁਣ ਸਭ ਤੋਂ ਪਹਿਲਾਂ ਮਾਨਯੋਗ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਾਲੇ, ਸੰਤ ਬਾਬਾ ਅਮੀਰ ਸਿੰਘ ਜੀ ਜਵੱਦੀ ਕਲਾਂ ਵਾਲੇ, ਇਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਸ਼ਤਾਬਦੀ ਕਮੇਟੀ ਵੱਲੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਜੀ ਨੂੰ ਸਨਮਾਨਿਤ ਕਰਨਗੇ। ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਜੀ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ, ਕਿਉਂਕਿ ਸਮੂਹ ਸੰਗਤਾਂ ਭਲੀ ਭਾਂਤ ਜਾਣੂ ਹੋ ਕਿ ਜਦੋਂ ਤੋਂ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹਨਾਂ ਨੂੰ ਸੇਵਾ ਮਿਲੀ ਹੈ, ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਸਟੇਜ ਤੇ ਆਉਣ। ਮਾਨਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਨੂੰ ਉਹ ਸ਼ਤਾਬਦੀ ਕਮੇਟੀ ਵੱਲੋਂ, ਜਿਨ੍ਹਾਂ ਨੇ ਇਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅੱਜ ਦੇ ਸੈਮੀਨਾਰ ਦੇ ਵਿੱਚ ਪ੍ਰਧਾਨਗੀ ਕਰਨ ਵਾਸਤੇ ਪਹੁੰਚੇ ਸਨ, ਉਹਨਾਂ ਨੇ ਆਪਣੇ ਨਿੱਜੀ ਰੁਝੇਵਿਆਂ ਕਾਰਨ, ਜਿਹੜੇ ਸੌਰੀ ਪੰਥਕ ਰੁਝੇਵਿਆਂ ਕਾਰਨ ਜਾਣਾ ਹੈ। ਬੋਲੇ ਸੋ ਨਿਹਾਲ,
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਅਕਾਲ। ਹੁਣ ਮਾਨਯੋਗ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਅਤੇ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਹੀ ਸਾਰੇ ਮਹਾਂਪੁਰਸ਼ ਸਨਮਾਨਿਤ ਕਰਨਗੇ। ਸੱਤ ਵਚਨ ਜੀ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਹੁਣ ਮਾਨਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਸੰਖੇਪ ਰੂਪ ਦੇ ਵਿੱਚ ਅੱਜ ਦੇ ਸੈਮੀਨਾਰ ਦੇ ਸੰਦਰਭ ਵਿੱਚ ਉਹਨਾਂ ਨੇ ਜੋ ਵਿਚਾਰ ਸਰਵਣ ਕੀਤੇ ਨੇ, ਉਹਦੇ ਸੰਦਰਭ ਵਿੱਚ ਆਪਣਾ ਉਹ ਪ੍ਰਧਾਨਗੀ ਭਾਸ਼ਣ ਦੇਣਗੇ। ਮਾਨਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ, ਬੋਲੇ ਸੋ ਨਿਹਾਲ। ਭਾਈ ਆ ਮੈਕ ਦੀ ਆਵਾਜ਼ ਸੈੱਟ ਕਰ ਦੇ, ਆਵਾਜ਼ ਦੀ ਸੈੱਟ ਨਹੀਂ ਹੈਗੀ ਬਿਲਕੁਲ, ਇਹਦੇ ਨੇੜੇ ਹੈਗੇ ਭਾਈ। Hello hello.
ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਅੱਜ ਦਾ ਗੋਸ਼ਟੀ ਸੈਮੀਨਾਰ ਜੋ ਹੋ ਰਿਹਾ ਹੈ, ਸਿਰਫ ਅੱਜ ਇਸ ਗੱਲ ਤੇ ਆਧਾਰਿਤ ਹੈ ਕਿ Dasam Granth ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੀ ਰਚਨਾ ਹੈ ਜਾਂ ਨਹੀਂ ਹੈ। ਇਸ ਦੇ ਸੰਬੰਧ ਦੇ ਵਿੱਚ ਮੈਂ ਆਪ ਜੀ ਨਾਲ ਇੱਕ ਵਿਚਾਰ ਇਹ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਸਿੱਖਾਂ ਦੀ ਬਾਣੀ, ਭਗਤਾਂ ਦੀ ਬਾਣੀ ਤੇ ਗੁਰੂ ਸਾਹਿਬਾਨ ਦੀ ਬਾਣੀ ਹੈ, ਪਰ ਸਭ ਪ੍ਰਮਾਣਿਤ ਹੈ। ਇਸੇ ਤਰ੍ਹਾਂ ਹੀ Dasam Granth ਦੇ ਵਿੱਚ ਜੇ ਕੋਈ ਸ਼ੰਕਾ ਹੋਵੇ, ਕਿਸੇ ਕਵੀ ਦੀ ਬਾਣੀ ਹੋ ਸਕਦੀ ਹੈ, ਪਰ ਪ੍ਰਵਾਨਿਤ ਹੈ। ਇਸ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ ਕਿ Dasam Granth ਦੀ ਬਾਣੀ ਦਸਵੇਂ ਪਾਤਸ਼ਾਹ ਵੱਲੋਂ ਪ੍ਰਵਾਨਿਤ ਨਹੀਂ ਸੀ, ਪ੍ਰਵਾਨਿਤ ਹੈ। ਜਿਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕਿਸੇ ਨੇ ਵੇਦ ਕਿਹਾ ਹੈ, ਕਿਸੇ ਨੇ ਵੇਦਾਂਤ ਕਿਹਾ ਹੈ, ਕਿਸੇ ਨੇ ਕਰਮ ਯੋਗ ਕਿਹਾ ਹੈ, ਕਿਸੇ ਨੇ ਹਠ ਯੋਗ ਕਿਹਾ ਹੈ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਪ੍ਰਿੰਸੀਪਲ ਸਰਦਾਰ ਸੂਬਾ ਸਿੰਘ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਰਮ ਯੋਗ ਹੈ, ਇਸੇ ਤਰ੍ਹਾਂ ਹੀ Dasam Granth ਦੀ ਬਾਣੀ ਧਰਮ ਯੋਗ ਹੈ। ਇਹਦੇ ਵਿੱਚ ਧਰਮ ਦੀ ਗੱਲ ਕਰੀ ਹੈ ਕਿ ਧਰਮ ਦੀ ਪਾਲਣਾ ਕਿਵੇਂ ਕਰਨੀ ਹੈ, ਇਹਦੇ ਵਿੱਚ ਸਮਾਜ ਦੀ ਸਿਰਜਣਾ ਕਿਵੇਂ ਕਰਨੀ ਹੈ, ਸਾਰਾ ਉਹਦਾ ਵਰਤਾਂਤ ਹੈ। ਤੇ ਜਿਸ ਤਰ੍ਹਾਂ ਕਿ ਭਾਈ ਹਰਭਜਨ ਸਿੰਘ ਜੀ ਨੇ ਕਿਹਾ ਸੀਗਾ ਕਿ ਕੌਤਕ ਦੀ ਗੱਲ, ਕਿਸੇ ਵੀ ਧਰਮ ਦਾ ਇਤਿਹਾਸ ਜੇਕਰ ਫਰੋਲਿਆ ਜਾਵੇ, ਜੇਕਰ ਉਹਦੇ ਵਿੱਚ ਕਿਸੇ ਕੌਤਕ ਦੀ ਗੱਲ ਨਹੀਂ ਹੈ, ਉਹ ਧਰਮ ਕਦੇ ਵੀ ਕਿਸੇ ਨੂੰ ਪਿਆਰਾ ਨਹੀਂ ਲੱਗਦਾ ਗਾ। ਕੋਈ ਉਹਦਾ ਅਨੁਯਾਈ ਨਹੀਂ ਬਣਨ ਵਾਸਤੇ ਤਿਆਰ ਜਿਸ ਧਰਮ ਦੇ ਵਿੱਚ ਕਿਸੇ ਦੀ ਕੌਤਕ ਦੀ ਗੱਲ ਨਾ ਹੋਵੇ। Sikh ਧਰਮ ਦੇ ਵਿੱਚ ਜਿਸ ਤਰ੍ਹਾਂ ਕਿ ਹੁਣੇ ਸਾਖੀਆਂ ਦੀ ਗੱਲ ਚੱਲੀ ਸੀ ਕਿ ਪ੍ਰਮਾਣਿਤ ਸਾਖੀਆਂ ਸੰਬੰਧਿਤ ਹਨ Sikh ਇਤਿਹਾਸ ਦੇ ਨਾਲ, ਗੁਰੂ ਸਾਹਿਬਾਨਾਂ ਦੇ ਨਾਲ। ਉਹਨਾਂ ਸਾਖੀਆਂ ਦੇ ਵਿੱਚ ਕੌਤਕ ਦੀ ਗੱਲ ਕਰੀ ਗਈ ਹੈ, ਜਿਨ੍ਹਾਂ ਸਾਖੀਆਂ ਦੇ ਨਾਲ ਗੁਰਸਿੱਖਾਂ ਦਾ ਆਪਦੇ ਧਰਮ ਦੇ ਨਾਲ ਪਿਆਰ ਬਣਦਾ ਹੈ, ਵਿਸ਼ਵਾਸ ਬਣਦਾ ਹੈ, ਸ਼ਰਧਾ ਪ੍ਰਗਟ ਹੁੰਦੀ ਹੈ। ਉਹ ਹੈਗੀਆਂ ਸਾਖੀਆਂ। ਤੇ ਜਿਨ੍ਹਾਂ ਸਾਖੀਆਂ ਨੂੰ ਉਹ ਲੋਕ ਜਿਹੜੇ ਕਿ ਜਿਹਨੇ ਬਹੁਤੇ ਵਾਰੀ ਉਹਨਾਂ ਦੀ ਗੱਲ ਕਰੀਏ ਤਾਂ ਚੰਗਾ ਵੀ ਨਹੀਂ ਲੱਗਦਾਗਾ ਕਿ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਹੰਕਾਰ, ਕਿ ਉਹ ਪੜ੍ਹਿਆ ਵੀ ਮੂਰਖ ਹੈ ਜਿਸ ਨੂੰ ਆਪਦੀ ਅਕਲ ਦੇ ਹਉਮੈ ਦੇ ਹੰਕਾਰ ਹੈ। ਉਹ ਆਖਦੇ ਅਸੀਂ ਬੜੇ ਵਿਦਵਾਨ ਹਾਂ, ਅਸੀਂ ਸਾਡੀ ਵਿਦਵਾਨੀ ਦੀ ਧੁੰਮ ਪਈ ਹੋਈ ਹੈ, ਆਪਦੇ ਆਪ ਨੂੰ ਵਿਦਵਾਨ ਸਮਝਦੇ ਆ ਤੇ ਕਹਿੰਦੇ ਕੌਤਕਾਂ ਦੀ ਗੱਲ ਨੂੰ ਕੋਈ ਮੰਨਦੇ ਨਹੀਂ ਹੈਗੇ, ਵੀ ਕੌਤਕ ਇਹ ਹੋ ਨਹੀਂ ਸਕਦਾ, ਇਹ ਨਹੀਂ ਹੋ ਸਕਦਾ, ਆਹ ਨਹੀਂ ਹੋ ਸਕਦਾ ਗਾ। ਤੇ ਜਿਸ ਤਰ੍ਹਾਂ ਕਿ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ, ਉਹਨਾਂ ਦਾ ਸਿੱਖ ਭਾਈ ਬੁੱਧੂ, ਉਸ ਨੇ ਜਦੋਂ ਆਵਾ ਪਾਇਆ ਤੇ ਕਿਹਾ ਪਾਤਸ਼ਾਹ ਨੂੰ, ਚੌਥੇ ਪਾਤਸ਼ਾਹ ਨੂੰ, ਪਾਤਸ਼ਾਹ ਮੈਂ ਆਵਾ ਪਾਇਆ ਹੈ ਤੇ ਮੈਂ ਅਰਦਾਸ ਕਰਾਉਣੀ ਹੈ, ਮੇਰਾ ਆਵਾ ਪੱਕਾ ਨਿਕਲੇ, ਪ੍ਰਸ਼ਾਦਾ ਪਾਣੀ ਛਕਾਉਣਾ ਹੈ। ਜਦ ਪ੍ਰਸ਼ਾਦਾ ਪਾਣੀ ਛਕਾ ਰਹੇ ਸਨ ਸੰਗਤਾਂ, ਕੋਈ ਗੁਰਸਿੱਖ ਬਾਹਰੋਂ ਆਇਆ ਕਿ ਮੈਂ ਪ੍ਰਸ਼ਾਦਾ ਛਕਣਾ, ਲੰਗਰ ਵਰਤ ਰਿਹਾ। ਕਹਿੰਦੇ ਭਾਈ ਅੰਦਰ ਨਹੀਂ ਵੜਨ ਦੇਣਾਗਾ, ਕਿਉਂਕਿ ਚੌਥੇ ਪਾਤਸ਼ਾਹ ਨੇ ਭਾਈ ਬੁੱਧੂ ਦੇ ਆਵੇ ਦੀ ਅਰਦਾਸ ਕਰਨੀ ਹੈ। ਤੇ ਬਾਹਰ ਖੜਾ ਸਿੱਖ ਜਿਹੜਾ ਸੁਣ ਰਿਹਾ ਹੈ, ਅੰਦਰ ਚੌਥੇ ਪਾਤਸ਼ਾਹ ਅਰਦਾਸ ਕਰ ਰਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ, ਇਹ ਗੁਰਸਿੱਖ ਨੇ, ਭਾਈ ਬੁੱਧੂ ਨੇ ਤੇਰੇ ਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਬੁੱਧੂ ਦਾ ਆਵਾ ਪੱਕਾ ਨਿਕਲੇ। ਤੇ ਬਾਹਰ ਸਿੱਖ ਖੜਾ ਕਹਿੰਦਾ ਕੱਚਾ, ਬੁੱਧੂ ਦਾ ਆਵਾ ਕੱਚਾ, ਤੇ ਬੁੱਧੂ ਦਾ ਆਵਾ ਕੱਚਾ ਨਿਕਲਿਆ। ਤੇ ਇਹ ਵਿਦਵਾਨ ਕਹਿੰਦੇ ਅਸੀਂ ਇਹ ਗੱਲ ਨਹੀਂ ਮੰਨਦੇਗੇ, ਇਹ ਗੱਲਾਂ ਹੋ ਨਹੀਂ ਸਕਦੀਆਂ ਗੀਆਂ। ਬਹੁਤੇ ਵਿਸਥਾਰ ਵਿੱਚ ਨਾ ਜਾਂਦਾ ਹੋਇਆ, ਜਿਸ ਤਰ੍ਹਾਂ ਕਿ ਅੱਠਵੇਂ ਪਾਤਸ਼ਾਹ ਨੇ ਛੱਜੂ ਮਹਿਰੇ ਤੋਂ ਗੁੰਗੇ ਤੋਂ ਅਰਥ ਕਰਾ ਦੇ ਇਸ ਗੀਤਾ ਦੇ, ਕਹਿੰਦੇ ਇਹਨਾਂ ਗੱਲਾਂ ਨੂੰ ਅਸੀਂ ਨਹੀਂ ਮੰਨਦੇਗੇ। ਤੇ ਮਾਈ ਦੇਸਾਂ ਨੂੰ ਛੇਵੇਂ ਪਾਤਸ਼ਾਹ ਨੇ ਇੱਕ ਪੁੱਤਰ ਮੰਗਿਆ, ਸੱਤ ਦੇ, ਤੇ ਕਹਿੰਦੇ ਇਹ ਗੱਲਾਂ ਨਹੀਂ ਮੰਨਦੇ ਅਸੀਂ, ਇਹ ਵਿਦਵਾਨਾਂ ਦੀਆਂ ਗੱਲਾਂ ਨੇ, ਇਹ ਕਹਿੰਦੇ ਇਹਨਾਂ ਨੂੰ ਅਸੀਂ ਮੰਨਦੇ ਨਹੀਂਗੇ, ਇਹ ਗੱਲਾਂ ਹੋ ਨਹੀਂ ਸਕਦੀਆਂ, ਅਸੀਂ Gurbani ਨੂੰ ਮੰਨਦੇ। ਕਹਿੰਦੇ ਜੋ Gurbani ਦੀ ਗੱਲ ਅਸੀਂ ਉਹਨੂੰ ਮੰਨਦੇ ਹਾਂ। ਤੇ ਜੇਕਰ ਉਹਨਾਂ ਦੇ ਨਾਲ ਵਿਚਾਰ ਕਰ ਲਈ, ਲੈ Gurbani ਦੀ ਗੱਲ ਮੰਨ ਲਓ। Gurbani ਕਹਿੰਦੀ ਹੈ ਜਿਸ ਤਰ੍ਹਾਂ ਕਿ ਭਗਤ ਨਾਮਦੇਵ ਹੈ, ਭਗਤ ਨਾਮਦੇਵ ਦੀ ਜਦ ਸੋਭਾ ਹੋਈ, ਉਹਦੀ ਉਸਤਤੀ ਹੋਈ, ਤੇ ਬਾਦਸ਼ਾਹ ਮੁਹੰਮਦ ਬਿਨ ਕਾਸਮ ਤੇ ਉਹ ਕਹਿੰਦਾ ਵੀ ਐਵੇਂ ਸੁੱਕੀ ਸ਼ੋਭਾ ਕਰਦੇ ਆ ਨਾਮਦੇਵ ਦੀ। ਕਹਿਣ ਲੱਗੇ ਕਿ ਨਾਮਦੇਵ ਨੂੰ ਭਗਵਾਨ ਦੇ ਕਈ ਵਾਰੀ ਦਰਸ਼ਨ ਹੋਏ ਆ। ਕਹਿੰਦਾ ਇਹ ਤਾਂ ਹੋ ਨਹੀਂ ਸਕਦੇਗੇ, ਇਹ ਕਿਵੇਂ ਹੋ ਸਕਦਾ, ਐਵੇਂ ਸ਼ੋਭਾ ਕਰਦੇ ਆ, ਮੈਂ ਇਹਦਾ ਪ੍ਰੀਖਿਆ ਲੈਣਾ। ਤੇ ਨਾਮਦੇਵ ਨੂੰ ਬੰਨ੍ਹ ਲਿਆ ਮੁਹੰਮਦ ਬਿਨ ਕਾਸਮ ਨੇ। ਜਦ ਬੰਨ੍ਹ ਲਿਆ ਤੇ ਕਹਿੰਦਾ ਜਾਂ ਤਾਂ ਗਊ ਜਿਉਂਦੀ ਕਰਦੇ ਤੇ ਨਹੀਂ ਤੈਨੂੰ ਮਾਰ ਦਿਆਂਗਾ। ਚੌਦਾਂ ਘੜੀਆਂ ਦੇ ਦਿੱਤੀਆਂ ਉਦੋਂ ਟਾਈਮ ਕਿ ਚੌਦਾਂ ਘੜੀਆਂ ਦੇ ਵਿੱਚ ਵਿੱਚ ਜਿਉਂਦੀ ਕਰਦੇ। ਜਦ ਸੱਤ ਘੜੀਆਂ ਲੰਘ ਗਈਆਂ ਤੇ ਭਗਵਾਨ ਨੂੰ ਯਾਦ ਕੀਤਾ ਨਾਮਦੇਵ ਨੇ। ਸਾਤ ਘੜੀ ਜਾਂ ਬੀਤੀ ਸੁਣੀ ਅਜੂ ਨ ਆਇਆ ਤ੍ਰੈ ਭਵਨ ਧਣੀ, ਪੈਖੰਤਨ ਬਾਜ ਬਜਾਇਲਾ ਗਰੜ ਚੜੇ ਗੋਬਿੰਦ ਆਇਲਾ। ਆਪਣੇ ਭਗਤ ਪਰ ਕੀ ਪ੍ਰਤਪਾਲ ਗਰੜ ਚੜੇ ਆਏ ਗੋਪਾਲ। ਕਹੇ ਤਾਂ ਧਰਨ ਕੋਡੀ ਕਰੂੰ, ਕਹੇ ਤਾਂ ਲੇਕਰ ਉੱਪਰ ਤਰੂੰ, ਕਹੇ ਤਾਂ ਗਊ ਮੁਈ ਦੇਵ ਜਵਾਏ, ਸਭ ਲੋਕੀ ਦੇਖੇ ਪਤੇ ਆਏ। ਤੇ ਫਿਰ ਨਾਮਦੇਵ ਕੇ ਨਾਮਾ ਪਰਨਵਾ ਸੇਲ ਮਸੇਲ ਗਊ ਦੁਹਾਈ ਬਛੜਾ ਮੇਲ। ਲੈ ਗਊ ਜਿਉਂਦੀ ਕਰਤੀ ਨਾਮਦੇਵ ਨੇ, ਤਾਂ Gurbani ਕਹਿੰਦੀ ਹੈ। ਇਹ ਲੋਕ ਕਹਿੰਦੇ ਅਸੀਂ ਇਹਨਾਂ ਗੱਲਾਂ ਨੂੰ ਮੰਨਦੇ ਸੀ ਤੇ Gurbani ਦੀ ਗੱਲ ਕਰਦੇ ਹਾਂ। ਇਹ ਗੱਲ ਲੈ ਲੈਂਦੇ ਆ ਅੰਤਰਮੈਲ ਜੇ ਤੀਰਥ ਨਾਵਾ ਤਿਸੇ ਬਖੁੰਡ ਨਹੀਂ ਜਾਣਾ ਖੇਲ। ਉਹਨੇ ਉਹ ਨਹੀਂ ਪਤਾ ਵੀ ਕਾਹਦੇ ਪ੍ਰਥਾਏ ਕਿਹਾ ਇਹ, ਇਹ ਪਖੰਡ ਦੇ ਪ੍ਰਥਾਏ ਕਿਹਾ ਹੋਇਆ Gurbani ਦੇ ਵਿੱਚ ਕਿ ਤੀਰਥਾਂ ਤੇ ਤੁਰਿਆ ਫਿਰਦਾ ਪਖੰਡ ਕਰਦਾ, ਇਹ ਤੇਰੇ ਪ੍ਰਵਾਨ ਨਹੀਂ ਹੈ। ਤੇ Gurbani ਦੀ ਜਿਹੜੀ ਗੱਲ ਹੈ, ਕਹਿੰਦੇ ਅਸੀਂ ਤਾਂ Gurbani ਨੂੰ ਮੰਨਦੇ ਹਾਂ, Gurbani ਨੂੰ ਮੰਨ ਲਓ। ਜਿਸ ਤਰ੍ਹਾਂ ਕਿ ਭਗਤ ਕਬੀਰ ਨੂੰ ਬੰਨ੍ਹ ਲਿਆ, ਉਹਦੇ ਨਾਲ ਬਾਹਾਂ ਦੇ ਨਾਲ ਸੰਗਲ ਬੰਨ੍ਹ ਕੇ ਤੇ ਉਹਨੂੰ ਗੰਗਾ ਨਦੀ 'ਚ ਰੋੜ ਦਿੱਤਾ ਕਿ ਤਰਨਾ ਜਾਵੇ ਸੰਗਲ ਬੰਨ੍ਹ ਦਿਓ। ਤੇ Gurbani ਕਹਿੰਦੀ ਹੈ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਬੈਠ ਬੈਠੇ ਕਬੀਰ। ਇਹ ਤਾਂ Gurbani ਕਹਿੰਦੀ ਹੈ, ਕਿਵੇਂ ਹੋ ਗਿਆ ਬਈ? ਫੇਰ ਨਾਮਦੇਵ ਉਦੋਂ ਬੋਲ ਬਾਲਾ ਸੀ ਬੜਾ ਛੂਤ ਛਾਤ ਦਾ। ਨਾਮਦੇਵ ਜਦ ਮੰਦਿਰ ਦੇ ਵਿੱਚ ਔਢਾ ਮੰਦਿਰ ਹੈ, ਜਦੋਂ ਮੱਥਾ ਟੇਕਣ ਗਿਆ ਤਾਂ ਪੰਡਿਆਂ ਨੇ ਉਸ ਨੂੰ ਕੁੱਟ ਕੇ ਮਗਰਲੇ ਪਾਸੇ ਬਿਠਾ ਦਿੱਤਾ, ਬਾਹਰ ਕੱਢ ਦਿੱਤਾ, ਤੈਨੂੰ ਅਧਿਕਾਰ ਨਹੀਂ ਹੈ, ਤੂੰ ਛੂਤ ਹੈ, ਤੂੰ ਮੰਦਿਰ ਦੇ ਵਿੱਚ ਮੱਥਾ ਨਹੀਂ ਟੇਕ ਸਕਦਾ ਗਾ। ਤੇ ਪਿੱਛੇ ਬੈਠਾ ਨਾਮਦੇਵ ਵਰਲਾਪ ਕਰਦਾ ਹੈ, ਕਹਿੰਦਾ ਹੈ ਛੂਤ ਛੂਤ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਕਹਿੰਦਾ ਹੇ ਬਾਪ ਬੀਠਲਾ, ਮੈਂ ਕੀ ਕਰਾਂ, ਮੈਨੂੰ ਛੂਤ ਛੂਤ ਕਹਿ ਕੇ ਮਾਰ ਕੇ ਉਠਾ ਦਿੱਤਾ। ਕਹਿੰਦੇ ਮੈਂ ਕੀ ਕਰਾਂ? ਕਹਿੰਦੇ ਆਕਾਸ਼ ਬਾਣੀ ਹੋਈ ਨਾਮਦੇਵ ਤੈਨੂੰ ਮੁਕਤੀ ਦੇ ਦਿਆਂਗਾ। ਤੇ ਨਾਮਦੇਵ ਕਹਿੰਦਾ ਮਰੇ ਹੋਏ ਨੇ ਮੁਕਤੀ ਕਿਹਨੇ ਦੇਖੀ ਕਿ ਨਾਮਦੇਵ ਮੁਕਤ ਹੋ ਗਿਆ। ਕਹਿੰਦਾ ਮੋਏ ਹੋਏ ਜੇ ਮੁਕਤ ਦੇਵੋਗੇ ਮੁਕਤ ਨਾ ਜਾਣੇ ਕੋਇਲਾ। ਹੇ ਭਗਵਾਨ, ਜੇ ਮਰੇ ਨੂੰ ਮੁਕਤੀ ਦੇਵੇਂਗਾ ਕਿਸੇ ਨੇ ਤੈਨੂੰ ਨਹੀਂ ਸਮਝਣਾ, ਨਾ ਮੈਨੂੰ ਕਿਸੇ ਨੇ ਕਹਿਣਾ ਭਗਤ ਨਾਮਦੇਵ ਮੁਕਤ ਹੋ ਗਿਆ। ਕਿਹਨੂੰ ਪਤਾ ਵੀ ਕਿ ਨਾਮਦੇਵ ਮੁਕਤ ਹੋ ਗਿਆ। ਕਹਿੰਦੇ ਇਹ ਪੰਡੀਆਂ ਨੇ ਮੈਂ ਤਾਂ ਮੇਰੇ ਕੋ ਢੇਡ ਕਹੇ ਤੇ ਤੇਰੀ ਪੈਜ ਪਛੌਂਡੀ ਹੋਏਲਾ। ਇਹ ਪੰਡੀਆਂ ਨੇ ਮੈਨੂੰ ਢੇਡ ਕਹਿ ਕਹਿ ਕੇ ਪਿੱਛੇ ਉਠਾ ਕੇ ਬਿਠਾਤਾ, ਤੈਨੂੰ ਇਹਦੀ ਲਾਜ ਆਉਣੀ ਚਾਹੀਦੀ ਹੈ। ਜਦ ਇੰਨਾ ਭਗਤ ਨਾਮਦੇਵ ਨੇ ਉਲਾਂਭਾ ਦਿੱਤਾ ਭਗਵਾਨ ਨੂੰ। ਫਿਰ ਕਹਿੰਦੇ ਤੂੰ ਜੋ ਦਿਆਰ ਕਿਰਪਾਲ ਕਹੀਏ ਤੇ ਅਤਬਜ ਭਿਓ ਪਾਰਲਾ। ਤੈਨੂੰ ਤਾਂ ਕਹਿੰਦੇ ਐ ਵੀ ਬੜੀਆਂ ਲੰਮੀਆਂ ਬਾਹਾਂ ਤੇਰੀਆਂ, ਬੜਾ ਸ਼ਕਤੀ ਵਾਲਾ, ਤਾਕਤ ਵਾਲਾ, ਜਿਉਂਦੇ ਨੂੰ ਹਸਾ ਦੇਣਾ ਤੇ ਹੱਸਦੇ ਨੂੰ ਰਵਾ ਦੇਣਾ, ਮਰਿਆਂ ਨੂੰ ਜਿਉਂਦੇ ਕਰ ਦੇਣਾ ਤੇ ਜਿਉਂਦਿਆਂ ਨੂੰ ਤੂੰ ਮਾਰ ਦਿੰਦਾ, ਰਾਜਿਆਂ ਨੂੰ ਤੂੰ ਬਿਠਾ ਕੇ ਭੀਖ ਮੰਗਾ ਦੇਣਾ ਤੇ ਭਿਖਾਰੀਆਂ ਨੂੰ ਰਾਜੇ ਬਣਾ ਦੇਣਾ। ਤੂੰ ਤਾਂ ਤੇਰੇ ਦੀਆਂ ਬੜੀ ਵੱਡੀ ਤਾਕਤ ਹੈ। ਹਸਤੇ ਜਾਓ ਸੋ ਰੋਵਤ ਆਵੈ, ਰੋਵਤ ਹੈ ਸੋ ਹੱਸੇ, ਬਸਤੋ ਹੋਏ ਹੋਏ ਸੋ ਉਜੜ, ਉਜੜ ਹੋਏ ਸੋ ਬਸੇ। ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ ਚੜਾਵੇ ਤੇ ਚੜੇ ਆਕਾਸ ਕਰਾਵੇ। ਤੂੰ ਤਾਂ ਇਹ ਮਾਲਕ ਹੈ, ਇੰਨੀਆਂ ਤਾਕ ਸ਼ਕਤੀਆਂ ਦਾ ਮਾਲਕ ਹੈ। ਫਿਰ ਕਹਿੰਦੇ ਕਿ ਫੇਰ ਦੀਆ ਦੇਹੁਰੇ ਨਾਮੇ ਦੇਹੁਰਾ ਨਾਮੇ ਕੋ ਪੰਡੀਅਨ ਕੋ ਪਛਵਾਰਲਾ। ਕਿ ਇਸ ਗੱਲ ਨੂੰ ਸੁਣ ਕੇ, ਇਸ ਉਲਾਂਭੇ ਨੂੰ ਸੁਣ ਕੇ ਭਗਵਾਨ ਨੇ ਦਿਉਰੇ ਦਾ ਮੂੰਹ ਫੇਰ ਕੇ ਨਾਮਦੇਵ ਵੱਲ ਕਰ ਦਿੱਤਾ, ਪੰਡਤਾਂ ਵੱਲ ਪਿੱਠ ਕਰ ਦਿੱਤੀ। ਇਹ ਤਾਂ Gurbani ਕਹਿੰਦੀ ਹੈ। ਉਹ ਇਹਨਾਂ ਗੱਲਾਂ ਨੂੰ ਕੌਤਕਾਂ ਨੂੰ ਕਹਿੰਦੇ ਅਸੀਂ ਮੰਨਦੇ ਨਹੀਂ। ਜਿੰਨਾ ਚਿਰ ਅਸੀਂ ਗੁਰੂ ਦੇ ਕੌਤਕਾਂ ਨੂੰ ਨਹੀਂ ਮੰਨਦੇਗੇ, ਉਨਾ ਚਿਰ ਸਾਡਾ ਪਿਆਰ ਕਿਵੇਂ ਬਣੂਗਾ ਗੁਰੂ ਦੇ ਨਾਲ? ਸੋ ਉਹ ਗੁਰੂ ਜਿਸ ਤਰ੍ਹਾਂ ਗ੍ਰੰਥ ਸਾਹਿਬ ਤੇ ਕਿੰਤੂ ਕਰਦੇ ਆ, ਕੱਲ੍ਹ ਨੂੰ ਉਹ ਕਹਿਣਗੇ, ਜਿਸ ਤਰ੍ਹਾਂ ਅੱਜ Dasam Granth ਨੂੰ ਕਹਿੰਦੇ ਆ ਨਾ ਇਹ ਕੀਰਤਨੀ ਹੈ ਦਸਵੇਂ ਪਾਤਸ਼ਾਹ ਦੀ, ਕੱਲ੍ਹ ਨੂੰ ਇਹ ਵੀ ਕਹਿਣਗੇ ਭਗਤ ਬਾਣੀ ਵੀ ਕੱਢ ਦਿਓ। ਇਹ ਕਹਿਣਗੇ ਇਹਨਾਂ ਦੀ ਉਸਤਤੀ ਮੈਂ ਵਾਧੂ ਕਰੀ ਹੋਈ ਹੈ, ਹੋਰ ਬਾਣੀਆਂ ਵੀ ਕੱਢ ਦੇ ਇਹਦੇ ਵਿੱਚੋਂ, ਸਾਰੀਆਂ ਬਾਣੀਆਂ, ਫਿਰ ਇਹ ਵੀ ਪ੍ਰਮਾਣਿਤ ਨਹੀਂ ਹੈ। ਸੋ ਇਹ ਕਿੰਤੂ ਪਰੰਤੂ ਜਿਹੜੇ ਲੋਕ ਕਰਦੇ ਨੇ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸੋ ਗੁਰੂ ਪਿਆਰੇ ਖਾਲਸਾ ਜੀ, ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਕੇ ਮੈਂ ਤੁਹਾਥੋਂ ਖਿਮਾ ਮੰਗਾਂਗਾ। ਗੁਰੂ ਪਿਆਰੇ ਖਾਲਸਾ ਜੀ, ਜੇ ਗ੍ਰੰਥ ਹੈ ਤਾਂ ਪੰਥ ਹੈ, ਜੇ ਗ੍ਰੰਥ ਨਹੀਂ ਹੈ ਤਾਂ ਪੰਥ ਦੀ ਕੋਈ ਪੰਥ ਦਾ ਕੋਈ ਵਜੂਦ ਨਹੀਂ ਰਹਿ ਜਾਣਾਗਾ। ਬਿਨਾਂ ਗ੍ਰੰਥ ਤੋਂ ਪੰਥ ਦਾ ਕੋਈ ਵਜੂਦ ਨਹੀਂ ਹੈ। ਇਸੇ ਤਰ੍ਹਾਂ ਜਿਵੇਂ ਅਸੀਂ ਸਾਡਾ ਫਰਜ਼ ਹੈ, ਅਸੀਂ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਹੈ, Dasam Granth ਦਾ ਸਤਿਕਾਰ ਕਰਨਾ ਹੈ, ਇਹ ਸਾਡਾ ਫਰਜ਼ ਬਣਦਾ ਹੈ। ਤੇ ਗੁਰੂ ਪਿਆਰੇ ਖਾਲਸਾ ਜੀ, ਇੱਕ ਬੜੇ ਦੁੱਖ ਦੇ ਨਾਲ ਤੁਹਾਨੂੰ ਇਹ ਘਟਨਾ ਦਾ ਵੇਰਵਾ ਮੈਂ ਦੱਸਣਾ ਚਾਹੁੰਦਾ ਹਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਨੂੰ ਸਾਰਾ ਸੰਸਾਰ ਸਤਿਕਾਰ ਦੀ ਨਿਗਾਹ ਦੇ ਨਾਲ ਦੇਖਦਾ ਹੈ, ਬੜੇ ਮਹਾਨ ਮਹਾਂਪੁਰਸ਼ ਹੋਏ ਨੇ, ਇਸ ਟਾਈਮ ਤੇ ਵੀ ਹੈਗੇ ਨੇ, ਜਿਸ ਤਰ੍ਹਾਂ ਕਿ ਬਾਬਾ ਸੰਤਾ ਸਿੰਘ ਜੀ ਅਕਾਲੀ ਬੁੱਢਾ ਦਲ, ਬਾਬਾ ਦਇਆ ਸਿੰਘ ਜੀ, ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ, ਤਰਨਾ ਦਲ ਵਾਲੇ, ਸਾਰੀਆਂ ਜਥੇਬੰਦੀਆਂ, ਇਹਨਾਂ ਕਿੰਨਾ ਕਿੰਨਾ ਦਾ ਨਾਂ ਲਈਏ, ਸਾਰੀਆਂ ਜਥੇਬੰਦੀਆਂ ਜਿੰਨੀਆਂ ਹੈਗੀਆਂ ਸਾਰੀਆਂ ਸਤਿਕਾਰਯੋਗ ਹਨ ਤੇ ਸਾਰਾ ਸੰਸਾਰ ਇਹਨਾਂ ਨੂੰ ਸਤਿਕਾਰ ਦੀ ਨਿਗਾਹ ਦੇ ਨਾਲ ਦੇਖਦਾ ਹੈ। ਤੇ ਗੁਰੂ ਪਿਆਰੇ ਖਾਲਸਾ ਜੀ, ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਚੋਲਾ ਪਾ ਕੇ ਤੁਹਾਡਾ ਪਹਿਰਾਵਾ ਬਣਾ ਕੇ ਕਈ ਲੋਕ ਆ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਲੱਗੇ ਹੋਏ ਹਨ। ਇਹਨਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ। ਹੁਣ ਅਸੀਂ ਟੋਹਾਣੇ ਦੇ ਵਿੱਚ ਇੱਕ ਜਗ੍ਹਾ ਸੀ ਜਿੱਥੇ ਕਿ ਵਕਫ ਬੋਰਡ ਦੀ ਜਗ੍ਹਾ ਸੀ, ਸਰਕਾਰੀ ਜਗ੍ਹਾ ਸੀ, ਉੱਥੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਉੱਥੇ ਕਬਜ਼ਾ ਕਰ ਲਿਆ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ ਉੱਥੇ ਰੱਖ ਲਿਆ ਕੋਲੇ, ਤੇ ਦੋਨਾਂ ਦਾ ਆਪਸ ਵਿੱਚ ਆਪਸ ਵਿੱਚ ਝਗੜਾ ਹੋ ਗਿਆ ਉਹਨਾਂ ਦਾ, ਨਿਹੰਗਾਂ ਸਿੰਘਾਂ ਦੇ, ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੱਕ ਕੇ ਨਹਿਰ ਦੇ ਵਿੱਚ ਨਿਹੰਗਾਂ ਸਿੰਘਾਂ ਨੇ ਸੁੱਟ ਦਿੱਤਾ। ਐਦੋਂ ਮਾੜੀ ਕਿਹੜੀ ਗੱਲ ਹੋ ਸਕਦੀ ਹੈ? ਐਦੋਂ ਘਟਨਾ ਮਾੜੀ ਕੀ ਹੋ ਸਕਦੀ ਹੈ ਕਿ ਤੁਹਾਡੇ ਬਾਣੇ ਦੇ ਵਿੱਚ ਲੋਕ ਉਹ ਤੁਹਾਡੇ ਚਮਕਦੇ ਸੂਰਜ ਨੂੰ ਦਾਗ ਪਾ ਰਹੇ, ਦਾਗ ਦਾ ਰਹੇ ਨੇ, ਦਾਗ ਲਾ ਰਹੇ ਨੇ ਤੁਹਾਨੂੰ। ਸੋ ਗੁਰੂ ਪਿਆਰੇ ਖਾਲਸਾ, ਇਹਨਾਂ ਲੋਕਾਂ ਨੂੰ ਜਿੰਨਾ ਚਿਰ ਤੁਸੀਂ ਨੱਥ ਨਹੀਂ ਪਾਉਂਦੇਗੇ, ਇਹ ਤੁਹਾਡੀ ਬਦਨਾਮੀ ਕਰਾ ਰਹੇ ਨੇ, ਇਹਨਾਂ ਵੱਲ ਧਿਆਨ ਦਿਓ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਪ੍ਰਬੰਧਕਾਂ ਦਾ, ਤੁਹਾਡਾ ਸਭ ਦਾ ਧੰਨਵਾਦ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਹੀ ਸੰਖੇਪ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕੋਈ ਵਿਸ਼ੇਸ਼ ਗੱਲ ਜਿਹੜੀ ਹੈ ਜੋ ਜੋ ਹੁਣੇ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਨੇ ਕਿਹਾ ਹੈ ਕਿ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਕੁਝ ਲੋਕ ਸਿੱਖਾਂ ਦੇ ਵਿਪਰੀਤ ਕੰਮ ਕਰਦੇ ਨੇ, ਉਹਦੇ ਸੰਦਰਭ 'ਚ ਬਾਬਾ ਬਲਬੀਰ ਸਿੰਘ ਜੀ ਜੋ ਬੁੱਢਾ ਦਲ ਵੱਲੋਂ ਬਾਬਾ ਸੰਤਾ ਸਿੰਘ ਜੀ ਦੇ ਹੈਗੇ ਨੇ ਨੁਮਾਇੰਦੇ, ਉਹ ਕੋਈ ਸਪਸ਼ਟੀਕਰਨ ਦੇਣਾ ਚਾਹੁੰਦੇ, ਉਹਨਾਂ ਦੇ ਬੇਨਤੀ ਹੈ ਚਰਨਾਂ 'ਚ। ਇਹਨਾਂ ਤੋਂ ਬਾਅਦ ਮਾਨਯੋਗ ਪ੍ਰੋਫੈਸਰ ਦਵਿੰਦਰ ਸਿੰਘ ਜੀ ਮੋਹਾਲੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਸਤਿਕਾਰਯੋਗ ਸਮੂਹ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਿੰਘ ਸਾਹਿਬਾਨ, ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਅਤੇ ਸਾਬਕਾ ਜਥੇਦਾਰ ਗਿਆਨੀ ਪੂਰਨ ਸਿੰਘ ਜੀ, ਹਜੂਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰਤਾਪ ਸਿੰਘ ਜੀ ਅਤੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਸੰਤ ਅਮੀਰ ਸਿੰਘ ਜੀ ਜਵੱਦੀ ਕਲਾਂ ਵਾਲੇ ਅਤੇ ਸਾਰੀਆਂ ਸਮੂਹ ਨਿਹੰਗ ਸਿੰਘ ਫੌਜਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਜੋ ਸਿੰਘ ਸਾਹਿਬ ਜਥੇਦਾਰ ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਹੋਰਾਂ ਨੇ ਜੋ ਨਿਹੰਗ ਸਿੰਘਾਂ ਬਾਰੇ ਦੱਸਿਆ ਹੈ, ਮੈਂ ਉਹਨਾਂ ਬਾਰੇ ਸਪਸ਼ਟੀਕਰਨ, ਸਿੰਘ ਸਾਹਿਬ ਜੀ ਹੋਰੀ ਅਸੀਂ ਕੱਲ੍ਹ ਇਕੱਠੇ ਹੀ ਸੀ, ਇਹਨਾਂ ਨੇ ਮੈਨੂੰ ਫੋਨ 'ਤੇ ਵੀ ਦੱਸਿਆ ਵੀ ਨਿਹੰਗ ਸਿੰਘਾਂ ਦੇ ਬਾਣੇ 'ਚ ਆਹ ਜੋ ਘਟਨਾ ਰਤੀਏ ਸ਼ਹਿਰ ਦੇ ਵਿੱਚ ਹੋਈ ਹੈ। ਸੋ ਮੈਂ ਉਦੋਂ ਹੀ ਉੱਥੇ ਉੱਥੋਂ ਦੇ ਡੀ ਐਸ ਪੀ ਨੂੰ ਇਹਨਾਂ ਨੇ ਫੋਨ ਦਿੱਤਾ, ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਵੀ ਇਹ ਸਾਡੇ ਨਿਹੰਗ ਸਿੰਘਾਂ ਦੇ ਬਾਣੇ 'ਚ ਬਿਲਕੁਲ ਜੋ ਹੈ ਇਹ ਨਕਲੀ ਨਿਹੰਗ ਸਿੰਘ ਨੇ, ਸਾਡੇ ਕੋਈ ਆਪਣੇ ਕਿਸੇ ਵੀ ਦਲ ਦੇ ਅੰਮ੍ਰਿਤਧਾਰੀ ਸਿੰਘ ਨਹੀਂ ਹਨ। ਸੋ ਉਹਨਾਂ ਨੂੰ ਮੈਂ ਡੀ ਐਸ ਪੀ ਨੂੰ ਆਪ ਕਿਹਾ ਵੀ ਇਹਨਾਂ ਨੂੰ ਜਿਵੇਂ ਮਰਜ਼ੀ ਨੰਗਾ ਕਰ ਲਓ, ਜੋ ਮਰਜ਼ੀ ਇਹਨਾਂ ਨੂੰ ਸਜ਼ਾ ਦਿਓ। ਉਹਨਾਂ ਨੇ ਉਦੋਂ ਹੀ ਉਹਦੇ ਮੈਂ ਕਿਹਾ ਇਹਨਾਂ ਦੇ ਖਿਲਾਫ ਪਰਚਾ ਦਰਜ ਕਰੋ, ਅਸੀਂ ਇਹਨਾਂ ਨੂੰ ਆਪ ਆ ਕੇ ਵੀ ਸਜ਼ਾ ਦਿਆਂਗੇ। ਸੋ ਅਸੀਂ ਕੱਲ੍ਹ ਨੂੰ ਸਿੰਘ ਸਾਹਿਬ ਹੋਰਾਂ ਦੇ ਨਾਲ ਜਾਵਾਂਗੇ। ਜੋ ਵੀ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ, ਅਸੀਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੈਂ ਉਹਨਾਂ ਦੀ ਪੁਰਜੋਰ ਨਿੰਦਿਆ ਕਰਦਾ ਅਤੇ ਅਸੀਂ ਜਿੰਨੀ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਦੇ ਸਕਦੇ ਹਾਂ। ਸਰਕਾਰ ਵੱਲੋਂ ਵੀ ਮੈਂ ਡੀ ਐਸ ਪੀ ਸਾਹਿਬ ਨੂੰ ਉਦੋਂ ਹੀ ਉਹਨਾਂ ਨੂੰ ਕਿਹਾ ਸੀ ਵੀ ਇਹਨਾਂ ਤੇ ਪਰਚਾ ਦਰਜ ਕਰਕੇ ਤੇ ਇਹਨਾਂ ਨੂੰ ਪੂਰੀ ਸਜ਼ਾ ਦਿਓ। ਉਦੋਂ ਹੀ ਉਹਨਾਂ ਨੇ ਪਰਚਾ ਵੀ ਦਰਜ ਕੀਤਾ ਤੇ ਉਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਪੂਰਾ ਸੋਧਾ ਲਾਇਆ ਗਿਆ ਤੇ ਅਸੀਂ ਹੁਣ ਨਿਹੰਗ ਸਿੰਘ ਵੀ ਜਿੰਨੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇ ਸਕਦੇ ਉਹ ਦਿਆਂਗੇ। ਤੇ ਅਸੀਂ ਸਾਰੇ ਹੀ ਇਹ ਗੱਲ ਦਾ ਪਛਾ ਪਸ਼ਚਾਤਾਪ ਕਰਦੇ ਹਾਂ ਅਤੇ ਅੱਗੇ ਤੋਂ ਪੂਰੀ ਜੋ ਵੀ ਕੋਈ ਇਹੋ ਜਿਹੇ ਬੰਦੇ ਜਿਹੜੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਸਾਨੂੰ ਬਦਨਾਮ ਕਰਦੇ ਨੇ, ਉਹਨਾਂ ਤੇ ਅਸੀਂ ਪੂਰਾ ਜਾਬਤਾ ਲਾਗੂ ਕਰਾਂਗੇ ਤੇ ਅੱਗੇ ਤੇ ਇਹੋ ਜਿਹੀ ਕਦੇ ਵੀ ਕੋਈ ਘਟਨਾ ਨਾ ਹੋਵੇ ਜਿਹੜੀ ਨਿਹੰਗ ਸਿੰਘਾਂ ਨੂੰ ਸਾਨੂੰ ਬਦਨਾਮ ਕਰੇ, ਤੇ ਉਹ ਬਿਲਕੁਲ ਗਲਤ ਹੈ। ਸਾਡੇ ਆਪਣੇ ਨਿਹੰਗ ਸਿੰਘ ਕਿਸੇ ਵੀ ਜਥੇਬੰਦੀ ਦੇ ਨਹੀਂ, ਉਹ ਐਵੇਂ ਮੰਗਤੇ ਜਿਵੇਂ ਚੋਲਾ ਪਾ ਕੇ ਨਿਹੰਗ ਸਿੰਘਾਂ ਦਾ ਆਪਦਾ ਗੁਜ਼ਾਰਾ ਕਰਨ ਵਾਸਤੇ ਚੋਲਾ ਪਾ ਲੈਂਦੇ ਨੇ, ਇਹੋ ਜਿਹੇ ਨਿਹੰਗ ਸਿੰਘ ਹਨ। ਸਾਡੇ ਬਿਲਕੁਲ ਕਿਸੇ ਵੀ ਜਥੇਬੰਦੀ ਦੇ ਨਾਲ ਕੋਈ ਸੰਬੰਧ ਨਹੀਂ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।